ਇੱਥੇ ਕਰਾਵਾਂਗੇ ਮਹਾਰਾਜ ਪ੍ਰਕਾਸ਼ ਕਾ।
ਚਲੋ ਆਹੀ ਲੈ ਲਓ।
ਇਹ ਲੈ ਲੈਣਾ।
ਪ- ਪੁਰਾਣੇ ਆ ਇਹ, ਮੇਰੇ ਵਿਆਹ ਦੀ ਬਰੀਆਂ ਬੁਰੀਆਂ ਇੱਥੇ ਹੀ ਗਈਆਂ ਹੋਈਆਂ।
ਹੂੰ ਮਾਮੂ ਮੇਰੇ ਵਾਲਾ ਕਾਨੀ ਜਿਹਾ ਬਣਿਆ ਫਿਰਦਾ ਨਾਲ ਆਉਂਦਾ ਓਏ। ਇਹਨਾਂ ਦੇ ਲੈ ਕੇ ਆਉਣੇ ਡੱਬੇ ਹੁਣ। ਡੱਬੇ ਦੇ ਦੋ ਬਾਈ ਓਏ।
ਨਾਲੀਆਂ ਸਾਫ਼ ਕਰ।
ਗਾਇਸ, ਨਾਲੀਆਂ 'ਚ ਮੈਂ ਝਾੜੂ ਮਾਰਤਾ ਦੋ ਵਾਰੀ ਗਾਇਸ।
ਗਾਇਸ, ਨਾਲੀ ਸਾਫ਼ ਕਰ। ਕਹਿੰਦੇ ਪਾਣੀ ਮਾਰ ਪਾਣੀ।
ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸੋ ਅੱਜ ਦੇ ਬਲੌਗ ਦੇ ਵਿੱਚ ਬਹੁਤ ਹੀ ਕੁਝ ਖਾਸ ਹੋਣ ਵਾਲਾ। ਆਪਣਾ ਜਨਮ ਦਿਨ ਕੱਲ੍ਹ ਨੂੰ, ਜਾਣੀ ਕਿ ਦਸ ਮਾਰਚ ਨੂੰ, ਤੇ ਹਰੇਕ ਸਾਲ ਆਪਾਂ ਗੁਰੂ ਸਾਹਿਬ ਦਾ ਓਟ ਆਸਰਾ ਲੈਂਦੇ ਆ ਤੇ ਘਰੇ ਸੁਖਮਨੀ ਸਾਹਿਬ ਦਾ ਪਾਠ ਕਰਾਉਂਦੇ ਹੁੰਦੇ ਆ। ਕੱਲ੍ਹ ਨੂੰ ਆਪਾਂ ਸੁਖਮਨੀ ਸਾਹਿਬ ਦਾ ਪਾਠ ਕਰਾਉਣਾ ਘਰੇ, ਜਿਹਦੀਆਂ ਅੱਜ ਆਪਾਂ ਤਿਆਰੀਆਂ ਕਰਾਂਗੇ। ਤਿਆਰੀਆਂ ਸ਼ੁਰੂ ਨੇ ਤੇ ਪਹਿਲਾਂ ਚੱਲਾਂਗੇ ਸਬਜ਼ੀ ਮੰਡੀ, ਸਬਜ਼ੀ ਸੁਬਜ਼ੀ ਲੈ ਕੇ ਆਵਾਂਗੇ, ਫਿਰ ਘਰ ਦੀ ਸਫਾਈ ਕਰਾਂਗੇ ਤੇ ਫਿਰ ਹੋਰ ਜਾਣੀ ਕਿ ਅੱਜ ਬਹੁਤ ਜ਼ਿਆਦਾ ਇੰਟਰਸਟਿੰਗ ਬਲੌਗ ਹੋਊਗਾ। ਸੋ ਐਂਡ ਤੱਕ ਜਰੂਰ ਦੇਖਿਓ ਸਾਰੇ ਜਾਣੇ। ਆਜੋ ਫਿਰ ਕਰਦੇ ਹਾਂ ਸ਼ੁਰੂ। ਸਬਜੀ ਮੰਡੀ ਦਾ ਇਹਦਾ ਖਾਲੀ ਪਈ ਆ ਓਏ।
ਉਹ ਉੱਥੋਂ ਮੋੜਨੀ ਆ, ਗੱਡੀਆਂ ਖੜੀਆਂ ਕਿਤੇ।
ਉੱਥੋਂ ਮੋੜਦਾ ਹੀ ਗਾਂ ਤੋਂ। ਇਹ ਭਲਾ ਕਿਤੇ ਵੀ ਹੁਣੇ ਮਟਰ ਦੀਆਂ ਬੋਰੀਆਂ ਸਾਈਡ ਤੇ ਲੱਗਣਗੀਆਂ ਉੱਤੇ।
ਰੈਕੋਰਡ ਤਾਂ ਮੈਂ ਅੱਜ ਆਇਆ ਵੀ ਮੰਡੀ ਚ, ਜਗਰਾਵਾਂ ਦਾ ਜਾਂਦੇ ਰਹਿੰਦੇ ਆ।
ਆ ਦੇ
ਇੱਧਰ ਨੂੰ ਮੋੜਨਾ। ਉਹ ਇੱਥੋਂ ਦਾ ਆਪਾਂ ਕੇਲੇ ਲੈ ਗਏ ਸੀ, ਉਹੀ ਆ।
ਹਾਂ,
ਠੀਕ ਆ, ਇੱਧਰ ਲੱਗਦੀ ਆ ਇੱਧਰ ਮੰਡੀ ਹੈ
ਪਤਾ ਨਹੀਂ ਕਿਹੜੇ
ਸਬਜੀ ਮੰਡੀ। ਚਲੋ ਵੀ ਲਈਏ ਕਰਾਂ ਸੌਦਾ। ਪੁੱਛੋ ਕਰਾਂ ਮਤਰੋ, ਉਹ ਕਰਾਂ ਮਟਰ, ਪੁੱਛੋ ਰੇਟ ਬਾਈ ਉਹਨਾਂ ਨੂੰ। ਮਟਰ ਦਾ ਸੋਹਣੇ ਲੱਗਦਾ ਮੈਨੂੰ ਹਨਾ ਬਾਈ। ਕਿਵੇਂ ਆ ਮਟਰ ਰੇਟ? ਕੀ ਫਰਕ ਹੈ ਇਹਨਾਂ ਦਾ ਬਾਈ, ਪੱਚੀਆਂ ਤੇ ਛੱਬੀਆਂ ਵਾਲਾ? ਇਹਦਾ ਦੇ ਲਓ ਗੇੜਾ ਗੂੜਾ। ਇੱਕ ਥਾਂ ਪਹਿਲਾਂ ਹੀ ਕਾਹਨੂੰ ਖੜਨਾ, ਮੰਡੀ 'ਚ ਵੀ ਆਏ ਆ। ਇੱਕ ਥਾਂ ਖੜਨਾ ਤਾਂ ਮੰਮੂ ਤੋਂ ਹੀ ਲੈ ਲੈਂਦੇ ਆਪਾਂ।
ਨਹੀਂ ਨਹੀਂ, ਦੇਖ।
ਗੇੜਾ ਗੂੜਾ ਦਓ ਤਾਂ ਲਓ ਮਟਰ ਲਫਾ ਪੱਕਾ ਵੀ ਉਹ ਵੀ ਖਰਾਬ ਹੋਊ ਯਾਰ ਤਾਂ
ਪੱਕਾ ਵਾ ਇਹ ਮਾੜਾ ਜਿਹਾ।
ਪੱਕਾ ਮਟਰ ਸਾਰਾ ਹੀ।
ਇਹ ਰਹਿਣ ਦੋ, ਤੁਸੀਂ ਉਹੀ ਲੈ ਲਓ ਯਾਰ, ਕੋਈ ਨਾ।
ਕੀ ਰੇਟ ਆ ਇਹ?
ਇਹ ਪੱਚੀ ਰੁਪਈਏ ਆ, ਆ ਸਤਾਰਾਂ ਰਖਾਓ ਕਰਾਂ ਬਾਈ। ਬਾ ਹੋਰ ਕੀ ਰਹਿ ਗਿਆ ਵੀ ਆਪਣਾ ਹੁਣ? ਕੀ ਰਹਿ ਗਿਆ?
ਆਲੂ ਪਿਆਜ਼ ਵੀ ਹੋ ਗਏ।
ਟਮਾਟਰ ਰਹਿ ਗਏ,
ਟਮਾਟਰ, ਉਹ ਟਮਾਟਰ ਬਾਹਲੇ ਆ।
ਬਾਹਲੇ ਲਿਖਤੇ ਨੇ। ਥੋੜੇ ਕਰਾਓ ਫਿਰ, ਥੋੜੇ ਦੇਖ ਲਓ। ਮਾਮੂ ਮੇਰੇ ਵਾਲਾ ਕਾਨੀ ਜਿਹਾ ਬਣਿਆ ਫਿਰਦਾ ਨਾਲ ਆਉਂਦਾ ਓਏ, ਹੱਥ ਦਾ ਪਾ। ਜਾਂਦੇ ਜਾਂਦੇ ਨਾ ਹੋਕਾ ਵੀ ਦਵਾ ਚੱਲ ਜਾਣਾ। ਆਲੂ, ਗੰਡੇ, ਗੋਭੀ, ਗਾਜਰਾਂ, ਭਿੰਡੀ, ਰਾਮ ਤੋਰੀ ਸਾਡੇ ਕੋਲੇ ਨਹੀਂ ਹੈਗੀ ਸਬਜੀ। ਥੋੜੀ ਹੋਰ ਲੈਣੀ ਕਰਕੇ ਹੁਣ ਆਪਾਂ ਲੁਧਿਆਣੇ ਚੱਲਦੇ ਆਂ। ਇੱਥੋਂ ਮਿਲੀ ਨਹੀਂ, ਮਿਲੀ ਨਹੀਂ ਯਾਰ, ਸਿਓ ਵਾਲੇ ਮਹਿੰਗੇ ਦਿੰਦੇ ਆ ਇੱਥੇ।
ਉਹ ਇਹਦੇ ਸੌ ਨਹੀਂ ਮਿਲੀ ਯਾਰ।
ਆਪਾਂ ਲੁਧਿਆਣੇ ਚਲੋ ਯਾਰ, ਇੱਥੇ ਤਾਂ ਤੇਰਾਂ ਸੌ ਦੀ ਪੇਟੀ ਦਿੰਦੇ ਆ ਹਨਾ।
ਮੈਂ
ਬਾਉਣੀ ਕਰਾ ਦੋ ਓਏ ਬਾਈ, ਆ ਜਾਓ ਜੀ। ਆ ਪਈਆਂ ਲਾਈਆਂ ਚ ਲੈਣ ਚ ਕੰਦੀਆਂ ਪੰਜ ਕਿ ਦਸ
ਇਹ ਲਾ ਕੱਢੀਆਂ ਪਈਆਂ ਵਾ ਲੱਦੋ।
ਵੇਚਾਂ।
ਆ ਉਹਨੂੰ ਕਿਹਾ ਰਿਹਾ ਕੱਲ ਨੂੰ ਆਪਾਂ ਸਫਾਈ ਜੀ ਕਰ ਦਈਏ ਯਾਰ।
ਆਹੀ ਕਰਾਂਗੇ ਯਾਰ, ਹੋਰ ਨਹੀਂ ਕਰਨੀ ਇੱਧਰ ਲੱਗ।
ਹਾਂ, ਹੁਣ ਤੂੰ ਅੜ ਨਾ ਜਾਈ ਵੀ ਮੈਂ ਤਾਂ ਇੰਨੇ ਰੁਪਈਏ ਹੀ ਕਿਲੋ ਦੇਣਾ, ਜਿੰਨੇ ਲੈ ਕੇ ਜਾਂਦਾ ਦੇ ਦੇ ਚੁੱਪ ਕਰਕੇ।
ਨਹੀਂ ਨਹੀਂ ਨਹੀਂ, ਤੂੰ ਨਾ ਬੋਲੀ।
ਲੈ ਤੂੰ ਫੇਰ ਡਾ ਲੈਣਾ ਚੰਗਾ, ਸਾਰਾ ਚਕਾ ਦੇਣਾ ਪਾਂ ਦੇ ਯਾਰ, ਗੰਦ ਮੰਦ ਜਿਹਾ ਆ ਬੇਲੀ ਕਰ ਦੇਣੀ ਆ ਬਾਈ ਨੂੰ ਕਹ ਆ ਜਾ ਬਾਈ ਓ।
ਸਾਰਾ ਸਾਰਾ ਚਕਾ ਯਾਰ।
ਬਾਈ ਗੱਤਾ ਗੁੱਤਾ ਕਿਵੇਂ ਲਾਉਣੇ ਆ? ਤੇ
ਕਿੰਨੇ? ਚੌਦਾਂ ਰੁਪਏ ਕਿਲੋ ਆ ਗੱਤਾ।
ਆ ਪਲਾਸਟਿਕ ਆਹ ਦੇ ਬਾਈ, ਆਹ ਪਿਆ ਸਮਾਨ ਤਾਂ ਕੱਢ ਲਾ ਬਸ ਚੁੱਪ ਕਰਕੇ। ਇਹਦਾ ਮੰਮੀ ਨੇ ਨਾ ਕਹੀ ਜਾਣਾ ਜਿਹੜਾ ਕੋ ਕਹਿਣਾ। ਚੱਕ ਲੋ ਕਰਾ ਫੱਟੇ, ਅਸੀਂ ਹੱਥ ਨੇ ਧੋ ਦੇਣਾ ਇਹ, ਫਿਰ ਕੱਲ੍ਹ ਨੂੰ ਲੈ ਕੇ ਆਉਣਾ ਗੁਰੂ ਸਾਹਿਬ। ਹਾਂ ਕਰਕੇ ਸਫਾਈ ਚੱਕ ਦਿਓ ਕਰਾਂ। ਧੋ ਕੇ ਹਟਿਆ ਸੀ ਗੱਡੀਆਂ ਸਾਰੀਆਂ, ਸਾਰੀਆਂ ਚੀਜ਼ਾਂ ਦੀ ਸਾਫ਼ ਸਫਾਈ ਕਰ ਦੇਣੀ ਅੱਜ। ਸੰਧਾਰਾ ਦੇ ਕਿਉਂ ਨਾ ਬਾਲਟੀ 'ਚ ਵੀ ਢੱਕਣ ਰਖਾ ਲਿਆ, ਉਹਨੂੰ ਧੋ ਦਾ ਲਿਆ ਕਰ।
ਧੋਣ ਵਾਲੀ
ਤੂੰ ਆਹ ਚੱਕੋ ਕਰ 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 ਕਰੋ ਤੁਸੀਂ।
ਚੱਕ ਦਿਓ ਕਰਾਂ ਬਾਈ।
ਕੀ ਆ?
ਹੋਰ ਤਾਂ ਨਹੀਂ ਉੱਧਰ ਰਹਿ ਗਿਆ ਕੁਛ, ਦੱਸ ਦੇ ਹੁਣ ਤਾਂ।
ਬਸ।
ਇਧਰੋਂ ਧੋਦਾ ਸਾਰਾ ਆਪਾਂ ਵੀ ਆਪਾਂ ਖੁਰਨੀ ਜੀ ਵੀ ਵਿਹਲੀ ਕਰ ਦੇਣੀ ਆ। ਬਹੁਤ ਠੀਕ ਆ। ਅਸੀਂ ਤਾਂ ਬਾਅਦ ਚੋਂ ਨਹੀਂ ਹੱਥ ਨੇ ਧੋਣਾ ਸੀਗਾ, ਹੁਣ ਅਸੀਂ ਤਾਂ ਹੱਥ ਨੇ ਧੋਣ ਲੱਗਣਾ ਸੀ। ਚੱਲ ਕੋਈ ਗੱਲ ਆ, ਵਧੀਆ ਹੋ ਗਿਆ ਕੰਮ। ਮੰਮੀ ਚੱਲ ਚੱਲ ਗਏ।
ਚੱਲ ਇਹਨਾਂ ਨੂੰ ਫੋਨ ਲਾ ਦੇ।
ਹੁਣ ਲਾ ਪਹਿਲਾਂ ਉਹਨੂੰ ਪੈਰ ਪੈਰ ਤੇ ਲਾਉਣਾ ਅਗਲੇ ਨੂੰ ਫਿਰ।
ਲੜਦੀ ਹਟੀ ਆ ਹੁਣ ਮੇਰੇ ਨਾਲ।
ਓਕੇ, ਸਾਰਿਆਂ ਨੂੰ ਲਾਉਣਾ ਫੋਨ ਮੈਂ। ਲੈ, ਭਾਬੀ ਨੇ ਤਾਂ ਸਾਰਾ ਕੰਮ ਪਹਿਲਾਂ ਹੀ ਚੱਕਤਾ, ਇਧਰੋਂ ਹੀ ਵਿਹਲਾ ਕਰਤਾ ਹੈ। ਬਸ ਆਪਣਾ ਨਵੇੜਤਾ ਕੰਮ ਭਾਬੀ ਨੇ ਪਹਿਲਾਂ ਹੀ। ਆ ਇੱਧਰ ਕਰਤੇ, ਉਹ ਠੀਕ ਆ, ਸਹੀ ਆ। ਇੱਥੇ ਕਰਾਵਾਂਗੇ ਮਹਾਰਾਜ ਪ੍ਰਕਾਸ਼ ਕਰ ਲੂ। ਸਮਾਨ ਲੈ ਕੇ ਆਉਣੇ ਹੁਣ ਜਾ ਕੇ ਰਾਏਕੋਟੋਂ। ਠੀਕ ਆ ਭਾਬੀ, ਤੂੰ ਤਾਂ ਪਹਿਲਾਂ ਹੀ ਫੱਟੇ ਚੱਕਦੇ ਹੱਥੋਂ। ਚੱਲ ਬਈ ਚੱਲ ਗਏ। ਜਾ ਪੀ ਕੇ ਨਹੀਂ ਆਈ ਉਹਨਾਂ ਨੂੰ?
ਮੈਂ ਨਹੀਂ ਪੀਤੀ ਉੱਥੇ।
ਚੱਲ ਫਿਰ ਕਰਾਂ ਪੀ ਕਰਾਂ, ਉਦੋਂ ਦਾ ਬੰਦ ਹੋ ਜਾਣਾ, ਡੇਢ ਵੱਜ ਗਿਆ।
ਚੱਲ ਜਗਰਾਵਾਂ ਜਾਣਾ।
ਮੱਝ ਗਰਾਮਾ ਤਾਂ ਪਹੁੰਚ ਗਏ ਆਪਾਂ, ਰਾਏਕੋਟੋਂ ਹੀ ਲੈ ਆਉਣੇ ਆ।
ਅੱਛਾ।
ਉਹ ਸਬਜ਼ੀ ਆਪਾਂ ਇੱਕ ਹੀ ਬਣਾਵਾਂਗੇ, ਮਟਰ ਪਨੀਰ ਹੀ ਯਾਰ, ਦੂਜੀ ਐਵੇਂ ਬਚਦੀ ਰਹਿੰਦੀ ਆ, ਕੋਈ ਖਾਂਦਾ ਨਹੀਂ ਮੂੰਗੀ ਮਸਰੀ ਜੀ।
ਨਾ ਨਾ ਕੁਛ ਨਹੀਂ ਬਣਾਉਣਾ, ਬਸ ਬੂੰਦੀ ਤੇ ਮਟਰ ਪਨੀਰ ਆ।
ਹਾਂ ਹਾਂ, ਨਾਲ ਕੋਈ ਮਿੱਠਾ ਕਸਟਰਡ ਬਣਾ ਲਾਂਗੇ।
ਆਹੋ, ਉਹ ਤਾਂ ਬਣਾਉਣਾ ਹੀ ਆ।
ਹਾਂ ਦੇਖਿਆ, ਆਹੋ ਦੂ ਪਨੀਰ ਦੇਖ ਕੇ ਹੁਣ ਫਿਰ ਸਬ ਦਾਲ ਨੂੰ ਥੋੜੋ ਕੋਈ ਮੂੰਹ ਮਾਰਦਾ।
ਭਾਂਡੇ ਮਗਰੋਂ ਲਾ
ਹੈਪੀ ਭੈਣੇ ਕਦੋਂ ਖਾਊ?
ਪੁੱਛ ਲੈ ਫੋਨ ਲਾ ਕੇ ਉਹਦੀ ਚਾਹ।
ਆਪਾ ਵੀ ਨਿਕਲਿਆ ਪਾਣੀ ਜਿਹਾ, ਫਿਰ ਤਾਂ ਆਪਾਂ ਗੁਰੂ ਸਾਹਿਬ ਇੱਧਰ ਦੀ ਲੈ ਕੇ ਆਉਣੇ ਆ।
ਹਾਂ, ਇੰਝ ਹੀ ਲਿਆਉਣਾ।
ਜਿੰਨਾ ਕੁ ਹੁੰਦਾ ਉਦੋਂ ਬਾਅਦ ਅਸੀਂ ਧੋ ਦਾਂਗੇ। ਆ ਮਿੱਟੀ ਮੁੱਟੀ ਸਾਰੀ ਚੱਕਣੀ ਪੈਣੀ ਆ, ਚੱਕ ਕੇ ਇੱਧਰ ਸਿੱਟ ਦਿਆਂਗੇ। ਆਹੋ ਉਹ ਜਿਹੜਾ ਅੱਗ ਉੱਗ ਲਾਉਣ ਆਪਾਂ ਸਾਰੀ ਆਹ ਵੀ ਵਿਹਲੀ ਕਰਨੀ ਆ। ਇਹ ਆਹ ਨਹੀਂ, ਆ ਜਿਹੜਾ ਬੋਰਾ ਬੋਰੇ ਬਿਸਤਰੇ ਇੱਧਰ ਮਾਰਦੇ ਆ ਤੂੜੀ ਨੀਰੇ ਵਾਲੇ ਚ।
ਉਹ ਤਾਂ ਅੱਗ ਲਾਤੀ ਮੈਂ ਕੱਲ ਬਥੇਰੀ। ਏਦਾਂ ਰੱਖਣੇ ਆ ਸਾਰੇ।
ਆਹੋ ਨੀਰੇ ਵਾਲੇ ਚ ਰੱਖ ਦੇਣ।
ਆਹਾ ਜਿਹੜੇ ਅੰਦਰ ਸਿੱਟ ਪਈ ਆ।
ਹੈਂ ਭਾਬੀ, ਇਹ ਇਹਦਾ ਸੱਟ ਕੇ ਆਉਣ ਵਾਲੀ ਆ, ਆਹ ਤਾਂ ਬਾਹਰ ਹੀ ਸਿੱਟਿਆ ਆਵਾਂਗੇ।
ਆ ਵੀ ਬੋਰੀ ਜਾ ਕੇ
ਓਏ ਆ ਵੀ ਨਹੀਂ ਲਾਇਆ ਆਪਾਂ ਤਾਂ ਯਾਰ ਨਿੰਬੂ ਆ ਮਸੰਮੀ।
ਹੋਰ ਮੰਮੀ ਹੁਣ ਕਦੋਂ ਆਉਣਗੇ? ਉਹਨਾਂ ਨੇ ਗੱਲ ਲੈ ਉਵੇਂ ਪਿਆ ਉਦੋਂ ਤੁਹਾਨੂੰ ਛੇਤੀ ਸੀ ਲੈ ਜਾਣ ਦੀ। ਇਹ ਬੰਦੇ ਦੀ ਗੱਲ ਨਹੀਂ ਨਾ ਮੰਨਦੇ ਇਹ।
ਸਿਆਣੇ ਦੀ ਗੱਲ ਨਹੀਂ ਮੰਨਦੇ।
ਓਏ ਮੇਰੀ ਗੱਲ ਸੁਣ, ਸਮਾਨ ਵਾਧੂ ਪਿਆ, ਤੂੰ ਰਹਿਣ ਦੇ ਬਣਾਉਣ ਨੂੰ।
ਹਾਂ, ਤੁਹਾਨੂੰ ਕਿਹਾ ਸੀ ਜਦੋਂ। ਨਹੀਂ ਨਹੀਂ, ਸਾਨੂੰ ਤਾਂ ਹੁਣ ਬਣਾਉਣਾ ਸੀ ਤਾਂ ਘਰੇ ਹੀ ਬਣਾ।
ਕੁਛ ਨਹੀਂ ਹੁੰਦਾ, ਰਿਸ਼ਤੇਦਾਰਾਂ ਨੂੰ ਕਿਹੜਾ ਪਤਾ ਲੱਗਣਾ ਯਾਰ।
ਲੈ ਆਹੋ, ਮੈਂ ਸ- ਇਹਨੂੰ ਵੀ ਕਿਹਾ ਤੇਰੀ ਮਾਂ ਨੂੰ, ਮੈਂ ਕਿਹਾ ਪੰਜਾਹ ਨਹੀਂ ਹੋਣੇ, ਨਹੀਂ ਹੋਣੇ, ਮੰਨ ਨਾ
ਨਹੀਂ, ਤੁਹਾਨੂੰ ਜਦੋਂ ਕਿਹਾ ਸੀ ਵੀ ਇੱਕ ਬਣਾ ਲਓ ਯਾਰ।
ਓਏ ਫੇਰ ਕੋਣ ਘੱਟ ਦਾ ਰੌਲਾ ਨਹੀਂ ਪੈਂਦਾ ਯਾਰ, ਜੇ ਘੱਟ
ਮੰਨ।
ਅੱਛਾ ਹਾਂ,
ਜੇ ਸਮਾਨ ਫਿਰ ਬੇਇੱਜ਼ਤੀ ਦੀ ਗੱਲ ਆ। ਹੁਣ ਇਹ ਤਾਂ ਵੰਡਿਆ ਜਾਊ, ਕੋਈ ਕੋਈ ਨਹੀਂ ਹੁੰਦਾ।
ਫੇਰ ਵੀ
ਉਹ ਦੇ ਉਹ ਤੇਰਾ ਝੱਗਾ ਪਿਆ ਹੱਚਾ ਉਹਦਾ, ਉਹ ਲਾ ਕੇ ਲੈ ਕੇ ਜਾ।
ਓਏ ਮੇਰਾ ਨਹੀਂ ਹੈਗਾ ਉਹ,
ਤੇਰਾ ਜਿਹੜਾ ਕੱਲ ਪਾਇਆ ਸੀ ਤੇਰੇ।
ਕੀ?
ਓਏ ਮੇਰੇ ਦੂਜੀ ਸ਼ਰਟ ਪਾਈ ਸੀ।
ਨਹੀਂ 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 ਨਹੀਂ,
ਹੈਲੋ,
ਹਾਂ ਹਾਂ,
ਮੇਰਾ ਥੋੜ੍ਹਾ ਉਹ ਤਾਂ ਤੇਰੇ ਪਿਓ ਦਾ ਸੀ।
ਇੱਧਰ ਸਿੰਬਲ।
ਅੱਛਾ, ਹੁਣ ਸ਼ਹਿਰੋਂ ਲੈ ਕੇ ਕੀ ਆਉਣਾ ਆਪਾਂ?
ਇੱਕ ਰਮਾਲਾ ਸਾਹਿਬ ਲੈ ਕੇ ਆਉਣਾ, ਹੋਰ ਉੱਥੋਂ ਉਰਿਓਂ ਡੈਰੀ ਚੋਂ ਦਹੀਂ ਦਹੀਂ ਫੜ ਲਿਆਵਾਂਗੇ ਦਹੀਂ।
ਹਾਂ, ਹੋਰ ਕੀ ਲੈ ਕੇ ਆਉਣਾ?
ਹੋਰ ਲੈ
ਬਾਕੀ ਹੈਗਾ ਸਾਰਾ ਸਮਾਨ ਪਿਆ ਤਾਂ ਮੰਡੀ ਚੋਂ ਵੀ ਲਿਆਂਦਾ, ਬਾਕੀ ਦਾ ਸਾਰਾ ਕੁਛ।
ਆਹੋ, ਉਹ ਤਾਂ ਸਮਾਨ ਹੈਗਾ ਮੰਡੀ ਵਾਲਾ ਤਾਂ ਸਾਰਾ।
ਹਾਂ, ਸਬਜ਼ੀਆਂ ਭਾਜੀਆਂ ਮੈਂ ਲਿਆਂਦੀਆਂ, ਸੌਗੀ, ਬਦਾਮ ਬਦੂਮ, ਕੇਲੇ ਲਿਆਵਾਂਗੇ।
ਹਾਂ, ਸਾਰਾ ਕੁਛ ਹੈਗਾ। ਹਾਂ, ਕੇਲੇ ਲਿਆਉਣੇ।
ਕੇਲੇ ਮੈਂ ਲਿਆ ਆਇਆ ਸੀਗਾ, ਉਹ ਝੂਠੇ ਕਰਤੇ, ਪਤਾ ਨਹੀਂ ਕਿਹਨੇ ਖਾਧਾ ਵਿੱਚ ਉਹਦੇ,
ਲੈ ਲਾ, ਤੇਰੇ ਪਿਓ ਨੇ ਖਾਧਾ ਉਹ ਤਾਂ ਕਿਹਨੇ।
ਉਹ ਬੱਚਾ ਪਤਾ ਹੀ ਲੱਗਿਆ, ਉਹ ਲਿਆਵਾਂਗੇ। ਤੇ ਹੋਰ ਕੀ ਲੈ ਕੇ, ਨਾਰ ਨੂਰ ਲਿਆਵਾਂਗੇ।
ਨਾਲ ਉਹ ਹੁਣ ਖਾ ਲਿਓ। ਆਹੋ, ਨਾਰ ਵੀ ਲਿਆਵਾਂਗੇ, ਸਿਓ ਵੀ ਲਿਆਵਾਂਗੇ ਤੁਹਾਡੇ ਲਈ।
ਚਲ ਯਾਨੀ ਬਾਕੀ ਦਾ ਲਿਆ ਹੈਗਾ ਹੀ ਆਪਣੇ, ਬਸ ਠੀਕ ਆ।
ਉਹ ਤਾਂ ਸਾਰਾ ਸਮਾਨ ਹੈਗਾ।
ਚੱਲ ਦੇਖਦੇ ਆ ਹੁਣ ਸ਼ਹਿਰ ਚੱਲ।
ਡੱਬੇ ਭੁਜੀਆ ਬਦਾਣਾ
ਹਾਂ, ਡੱਬੇ ਵੀ ਲੈਣੇ ਆ,
ਡੱਬੇ ਹੁਣ ਛੇ ਸੱਤ।
ਡੱਬੇ ਵੀ ਲੈਣੇ ਪੈਣੇ ਆ, ਡੱਬੇ ਵੀ ਇੱਥੋਂ ਲੈ ਜਾਂਗੇ। ਚਲੋ ਇਹਨਾਂ ਲੈ ਲੈਣੇ ਹੁਣ ਆਪਾਂ। ਤੈਨੂੰ ਕਿਹੜਾ ਸੋਹਣਾ ਲੱਗਾ ਲੈ ਲਾ। ਇਹ ਵੱਡੇ ਰੁਮਾਲੇ ਹੀ ਆ ਨਾ ਵੀਰੇ, ਫੁੱਲ ਸਾਈਜ਼ ਵਾਲੇ?
ਹਾਂਜੀ ਵੀਰੇ, ਢਾਈ ਮੀਟਰ।
ਹੂੰ, ਵਧੀਆ ਅੱਜ ਕੱਲ੍ਹ ਗੂੜੇ ਹੀ ਚੱਲਦੇ ਆ।
ਹਾਂ, ਰੁਮਾਲਾ ਸਭ ਡਾਰ ਜੀ ਹੁੰਦੇ।
ਹੂੰ,
ਆਹੀ ਸੋਹਣਾ, ਇਹ ਲੈ ਲੈਂਦੇ ਆ,
ਚਲੋ ਆਹੀ ਲੈ ਲਓ।
ਇਹ ਲੈ ਲੈਂਦੇ ਆ। ਹੋਰ ਤਾਂ ਨਹੀਂ ਲੈਣਾ ਕੋ?
ਨਹੀਂ ਉਹ ਹੈਂ,
ਸਰੂਪੇ ਬਾਬੇ ਨੂੰ, ਬਾਬੇ ਨੂੰ ਸਰੂਪਾ,
ਆਹੋ ਉਹ ਲੈਣਾ ਖੱਟਾ ਪਿਆ ਨੀ
ਇੱਕ ਸਰੂਪਾ ਦੇ ਦਿਓ ਵੀਰੇ ਖੱਟਾ। ਕਿੰਨੇ ਮੀਟਰ ਦਾ ਹੁੰਦਾ ਪਰਨਾ?
ਢਾਈ ਦਾ।
ਬਸ ਢਾਈ ਮੀਟਰ ਦਾ ਦੇ ਦਿਓ ਬਸ। ਹੋਰ ਤਾਂ ਨਹੀਂ ਲੈਣਾ ਕੋ? ਡੈਡੀ ਨੂੰ ਤਾਂ ਨਹੀਂ ਲੈਣਾ ਕੋਈ ਕੁ- ਕੁੜਤਾ ਪਜਾਮਾ?
ਨਹੀਂ ਨਹੀਂ, ਬਹੁਤ ਆ ਡੈਡੀ ਕੋਲ ਤਾਂ।
ਚਲੋ, ਸ਼ੰਬਾ ਸਿਲਕ ਸਟੋਰ।
ਹਾਂ,
ਤੇਰਾ ਤਾਂ ਨਹੀਂ ਜੀ ਕਰਿਆ ਸੂਟ ਨੂੰ?
ਨਾ, ਮੇਰਾ ਨਹੀਂ ਕੀ ਕਰਿਆ।
ਤਾਂ ਵੀ ਸ਼ੁਕਰ ਆ। ਬਸ ਸਹੀ ਆ। ਆ ਕਰ ਦੇ ਬੰਦ ਬਾਰੀ,
ਹੂੰ, ਮੁੰਦੀ ਤਾਂ ਪੈਕਟ ਤੇ ਚਾਹ ਤਾਂ ਲੱਡੂ ਕੇ ਲੈ ਲਾਂਗੇ।
ਉੱਥੋਂ ਹੀ ਲੈ ਲਾਂਗੇ ਪਿੰਡੋਂ। ਆ ਲਾ ਦੇ ਬਾਰੀ, ਚੱਲ ਗਏ। ਆ ਲੈ ਚੋਬਰ ਫੇਰ ਬੰਦ ਅੱਜ ਤਾਂ।
ਇਹ ਤਾਂ ਮਤਲਬ ਬੰਦ ਹੀ ਰੱਖਦੇ ਆ।
ਆ ਚੰਬੇ ਵਾਲਿਆਂ ਤੋਂ ਬਹੁਤ ਲੀੜੇ ਲਏ ਆਪਾਂ ਹਨਾ ਬਈ।
ਹੂੰ, ਬੋਲਾ ਕੱਪੜਾ ਜਿੰਨਾ ਇਹਨਾਂ ਤੋਂ ਖਰੀਦਦਾ ਉਹਨਾਂ ਤਾਂ।
ਹੂੰ, ਇਹਨਾਂ ਤੋਂ ਲੈ ਕੇ ਤੂੰ ਪ੍ਰਿੰਸ ਦੇ ਸਮਾਉਂਦੀ ਹੁੰਦੀ ਸੀ ਹਨਾ।
ਹੂੰ ਹੂੰ
ਇਹਨਾਂ ਨੇ ਲੈ ਲੈਣਾ ਬਾਹਲੇ ਬਿੱਟੂ ਹਨਾ ਬਦਲੀ ਲੈ ਲੈਤੇ ਆ।
ਬਿੱਟੂ ਪ- ਪੁਰਾਣੇ ਆ ਇਹ, ਮੇਰੇ ਵਿਆਹ ਦੀ ਬਰੀਆਂ ਬੁਰੀਆਂ ਇੱਥੇ ਹੀ ਗਈਆਂ ਹੋਈਆਂ।
ਹੂੰ, ਵਿਆਹ ਵਾਲੀਆਂ ਬਰੀਆਂ ਇਹਨਾਂ ਤੋਂ।
ਹਾਂ, ਉਹ ਸ਼ਹਿਰ ਚ ਸੀ, ਉਹ ਪਿੱਪਲ ਕੋਲੇ ਸੀ ਦੁਕਾਨ ਇਹਨਾਂ ਦੀ।
ਅੱਛਾ,
ਇਹ ਗੁਲਜ਼ਾਰੀ ਹੁਣੀ ਆ।
ਠੀਕ ਆ, ਪੁਰਾਣੇ।
ਇਹ ਪਏ ਪੰਜ ਛੇ ਭਰਾ ਸੀ।
ਠੀਕ ਆ।
ਆਪਣੇ ਪਿੰਡ ਸਾਰੇ ਸਮਾਨ ਇੱਥੋਂ, ਗੁੜ, ਚਾਹ, ਰਾਸ਼ਨ ਜਿੰਨਾ ਜਾਂਦਾ ਸਾਰਾ ਇੱਥੋਂ ਹੀ ਜਾਂਦਾ ਸੀ।
ਅੱਛਾ, ਕਰਿਆਨੇ ਦੀ ਦੁਕਾਨ ਵੀ ਸੀ ਨਾ।
ਹਾਂ, ਕਰਿਆਨੇ ਦੀ ਵੀ ਸੀ, ਕੱਪੜੇ ਦੀ ਵੀ ਸੀ।
ਠੀਕ ਆ,
ਹੁਣ ਇਹ ਅੱਡੋ ਅੱਡ ਹੋ ਕੇ ਇਹਨਾਂ ਨੇ ਇੱਥੇ ਪਾ ਲਈ, ਉਹਨਾਂ ਦੀ ਉੱਥੇ ਹੀ ਆ।
ਠੀਕ ਆ। ਜੇ ਪੁਰਾਣੇ ਆ ਸਤਰੀ ਬਰੀ ਦਾ ਸਮਾਨ ਇੱਥੋਂ ਗਿਆ ਸੀ ਹੈਂ ਚੰਬੇ ਵਾਲਿਆਂ ਦੇ।
ਹਾਂ ਆਪਣੇ, ਹਾਂ ਬਰੀ, ਹਾਂ ਚੰਬੇ ਵਾਲਿਆਂ ਦੇ ਬਰੀ ਬਣਾਈ ਸੀ।
ਕੀ ਲੈਣਾ ਸੀ?
ਗੁੱਟ ਗੁੱਟ
ਗੁੱਟ ਕਿਹਦਾ ਵੱਢਣਾ?
ਵੱਢਣਾ ਕਮਲਾ ਹੈ ਕਹੀਦਾ ਹੁੰਦਾ, ਨਾਰੀਅਲ ਦਾ ਗੁੱਟ ਹੁੰਦਾ ਕੋਲੇ ਰੱਖੀਦਾ।
ਹਾਂ, ਹੋਰ ਕਿਹੜਾ ਗੁੱਟ ਹੁੰਦਾ? ਉਹ ਫਿਰ ਤੂੰ ਆਏਗਾ, ਮੈਂ ਕਿਹਾ ਪਤਾ ਨਹੀਂ ਕਿਹਦਾ ਗੁੱਟ ਲੈਣਾ ਸੀ।
ਹਮ,
ਠੂਠੀ ਕਹਿ ਨਾਰੀਅਲ ਦੀ,
ਨਹੀਂ ਗੁੱਟ ਹੁੰਦਾ ਹੋ।
ਉਹ ਕਲੇਰ ਲਲੇਰ ਜਿਹਾ।
ਆਹੋ।
ਆਹੋ, ਹੁਣ ਸਾਨੂੰ ਤੂੰ ਗੁੱਟ ਕਹਿੰਦੇ ਆ। ਬਾ ਇੱਥੋਂ ਦਾ ਆਪਣਾ ਮੇਨ ਰਮਾਲਾ ਸਾਹਿਬ ਸੀ, ਸਰੋਪਾ ਸੀ।
ਹਾਂ ਹਾਂ, ਆਥਣੇ ਲਿਆ ਕੇ ਵਾਲਾ ਦੇ ਕੇ ਠੰਡਾ ਕਰ ਲਾਂਗੇ, ਸਵੇਰੇ ਮਲਾਈ ਲਾ ਕੇ ਉਹਦਾ ਕਸਟਰਡ ਬਣਾ ਲਾਂਗੇ।
ਆਹੋ, ਸੇਵਕ ਤੋਂ ਲਿਆਵਾਂਗੇ ਦੁੱਧ ਤਾਂ ਸੇਵਕ। ਹਾਂ, ਠੀਕ ਆ। ਨਹੀਂ, ਜੇ ਵਿੱਚ ਸਣੇ ਮਲਾਈ ਬਣਾ ਲੈ ਫੇਰ ਕੀ ਹੁੰਦਾ?
ਨਾ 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 ਨਾ, ਘਿਓ ਕੱਢਾਂਗੇ।
ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਹਰੀ ਸਿੰਘ ਨਲਵਾ ਚੌਂਕ।
ਹਮ, ਅੱਗੇ ਘੋੜਾ ਚੌਂਕ ਕਹਿੰਦੇ ਸੀ ਇਹਨੂੰ।
ਹਾਂ, ਹੁਣ ਕਹਿ ਕੇ ਦਿਖਾਵੇ ਕਿ ਕੋਈ ਛੱਤਰ ਨਾ ਲਾਈਏ।
ਹਮ,
ਘੋੜਾ ਚੌਂਕ ਬੁੜੀਆਂ ਹੀ ਕਹਿੰਦੇ, ਬੰਦੇ ਹੀ ਕਹਿੰਦੇ ਸੀ।
ਹਮ,
ਬੁੜੀਆਂ ਨੂੰ ਪਤਾ ਨਹੀਂ ਹੁੰਦਾ ਸੀਗਾ ਕਿੱਥੇ ਜਾਣਾ ਭਾਈ, ਉਹ ਘੋੜੇ ਵਾਲੇ ਚੌਂਕ 'ਚ ਲਾ ਦਿਓ। ਹੁਣ ਤਾਂ ਜੇ ਕਿ ਘੋੜੇ ਕਨੈਕਟਰ ਹੀ ਪਹਿਲਾਂ ਗੱਲ ਕਨੈਕਟਰ ਹੀ ਟੋਕ ਦਿੰਦੇ ਆ। ਕਨੈਕਟਰ ਕਹਿੰਦੇ ਘੋੜੇ ਵਾਲਾ ਚੌਂਕ ਨਹੀਂ, ਬਾਬਿਆਂ ਵਾਲਾ ਚੌਂਕ ਆ, ਹਰੀ ਸਿੰਘ ਨਲੂਆ ਚੌਂਕ।
ਹਮ,
ਇਹ ਮੇਰੇ ਆ ਤੇਰੇ ਵਰਗਿਆਂ ਨੂੰ ਇਤਿਹਾਸ ਨਹੀਂ ਪਤਾ ਜਿਨ੍ਹਾਂ ਨੂੰ, ਉਹ ਕਹਿ ਦਿੰਦੇ ਸੀਗੇ, ਉਹ ਕਹਿ ਦਿੰਦੇ ਸੀ ਉਹ ਘੋੜੇ ਵਾਲੇ ਚੌਂਕ 'ਚ ਲਾ ਦਿਓ।
ਹਮ, ਹਮ,
ਹਰੀ ਸਿੰਘ ਨਲੂਆ ਪਤਾ ਮਹਾਨ ਜਰਨੈਲ ਆ ਆਪਣੀ ਕੌਮ ਦਾ।
ਹਮ,
ਅਫਗਾਨ ਜਿੱਤੇ ਨਹੀਂ ਗਏ ਕਿਸੇ ਤੋਂ, ਹਰੀ ਸਿੰਘ ਨਲੂਏ ਨੇ ਜਿੱਤੇ ਸੀ।
ਹਮ।
ਸਲਵਾਰਾਂ ਪਵਾ ਕੇ ਭਜਾਏ ਸੀਗੇ।
ਡੱਬੇ ਉੱਥੇ ਬਸਿਆ ਦਾ।
ਉਹ ਇੱਥੋਂ ਹੀ ਲੈ ਲੈਂਦੀ ਆ, ਮੈਨੂੰ ਵੀ ਲੱਗਿਆ, ਮੈਂ ਕਿਹਾ ਕੋਈ ਚੀਜ਼ ਭੁੱਲਦੇ ਆ।
ਹਮ, ਬੀਕਾਨੇਰੀਆਂ ਦੇ ਵਧੀਆ ਹੁੰਦੇ ਨੇ।
ਓਕੇ, ਬੀਕਾਨੇਰੀਆਂ ਦੇ ਲੈ ਲੈਂਦੇ ਆ। ਗੁਰੂ ਜੀ, ਉਸ ਸਥਾਨ ਦੇ ਜਿੱਥੇ ਦਸਵੇਂ ਪਾਤਸ਼ਾਹ ਨੇ ਮੁਗਲ ਜ਼ਾਲਮ ਰਾਜ ਦੀ ਜੜ ਪੱਟੀ ਸੀ, ਗੁਰਦੁਆਰਾ ਟਾਹਲੀਆਣਾ ਸਾਹਿਬ। ਹੁਣ ਇਹਨਾਂ ਦੇ ਲੈ ਕੇ ਆਉਣੇ ਡੱਬੇ ਹੁਣ ਮਜੀਸਾ ਬੀਕਾਨੇਰੀ ਸਵੀਟ।
ਹਮ, ਦੂਜੇ
ਓਏ ਡੱਬੇ ਦੇ ਦੋ ਬਾਈ ਓਏ। ਦਸ ਕ ਲਿਆਵਾਂ, ਬਹੁਤ ਆ।
ਦਸ ਕੀ ਕਰਨੇ ਆ?
ਕਿਉਂ ਦਸ ਕ ਡੱਬੇ ਲਿਆਉਣਾ, ਜਿਹੜੇ ਬਚ ਕੇ ਘਰੇ ਲੱਗ ਜਾਣਗੇ ਆਪਣੇ, ਆਵਲੀ ਤਾਂ ਬਚਣੇ ਹੀ ਨਹੀਂ, ਛੂ ਮੰਤਰ ਹੋਏ ਨੇ।
ਨਾ ਘਰੇ ਕਿਉਂ?
ਇਹਨਾਂ ਦੇ ਲੈਣੇ ਹੁਣ ਆਪਾਂ ਮਿਠਾਸ ਭੰਡਾਰ ਵਾਲਿਆਂ ਨੂੰ ਬੀਕਾਨੇਰੀਆਂ ਦੇ। ਇਹਨਾਂ ਨੂੰ ਵੀ ਪੁੱਛੀਏ ਬਈ ਕਾਜੂ ਕਤਲੀ ਹੈਗੀ ਆ ਬਾਈ? ਕਾਜੂ ਕਤਲੀ ਤਾਂ ਨਹੀਂ ਹੈਗੀ ਆਪਣੇ? ਹੈ, ਕਾਜੂ ਕਤਲੀ ਤਾਂ ਨਹੀਂ? ਫੇਰ ਠੀਕ ਹੈ, ਨਹੀਂ ਤਾਂ ਮੈਂ ਕਿਹਾ ਪਾਈਆ ਰੱਖ ਦਿੰਦੇ ਕਰਕੇ ਗੱਡੀ 'ਚ।
ਚਲੋ ਜੀ, ਨਿਬੜ ਗਿਆ ਇਹ ਵੀ ਕੰਮ। ਬਸ ਹੋਰ ਤਾਂ ਰਹਿ ਗਿਆ ਕੁਛ? ਡੱਬੇ ਵੀ ਲਿਆਂਦੇ ਆਪਾਂ, ਡੱਬੇ ਲਿਆਂਦੇ ਦਸ।
ਡੱਬੇ ਕਹਿੰਦੇ ਨਾ, ਇੱਕ ਤਾਂ ਖੋਲੀ ਜਾਣਾ ਉਹਦੇ ਵਿੱਚ।
ਹਾਂ ਬਸ ਚਲੋ, ਬਸ ਚਲੋ ਚੱਲ ਗਏ।
ਹੂੰ।
ਚਲੋ ਜੀ, ਸਫਾਈਆਂ ਹੋ ਗਈਆਂ ਡਨ। ਸਾਰਾ ਧੋ ਸਵਾਰ ਤਾਂ ਇਧਰੋਂ ਵੀ ਫਰਸ਼ ਧੋਤੇ ਸਾਰੇ, ਇੱਧਰ ਗੱਡੀਆਂ ਖੜੀਆਂ ਆ ਵੀ ਧੋ ਦੇਣੇ ਆ, ਬਸ ਮਾੜਾ ਮੋਟਾ ਹੀ ਰਹਿ ਗਿਆ। ਉਹਨੂੰ ਗੁਰੂ ਸਾਹਿਬ ਲੈ ਕੇ ਆਵਾਂਗੇ ਕੱਲ ਨੂੰ ਫਿਰ। ਭਰ ਦੇ ਬਾਅਦ ਬਾਅਦ ਝਾੜੂ ਲਾ ਦਾਂਗੇ ਆਪਾਂ। ਗਲੀ ਕਲੀਅਰ ਸਾਫ, ਬਾਹਲਾ ਗੰਦ। ਡੇਢ ਸਾਲ ਹੋ ਗਿਆ ਹੋਣਾ ਗਲੀ ਨੂੰ ਝਾੜੂ ਨਹੀਂ ਮਾਰਿਆ, ਬਾਹਲਾ ਯਾਰ।
ਇੱਥੇ ਸੋਟੀ ਹੈ ਨਹੀਂ ਗੀ, ਸੋਟੀ ਨਹੀਂ ਹੈਗੀ।
ਹੈ ਛੋਟੀ ਯਾਰ ਮਲੀ ਨਹੀਂ। ਉਹ ਕੋਈ ਨਾ, ਸੇਵਾ ਹੀ ਆ ਇਹ, ਨਗਰ ਕੀਰਤਨ ਵਾਲੀ ਪਿੱਛੇ ਹੀ ਹੋ ਗਈ। ਉਹ ਦਸਾਂ ਦਿਨਾਂ ਨੂੰ ਫੇਰ ਲੱਗੇ ਫਿਰਨਾ ਹੀ। ਹਾਂ
ਆ ਇਹਨਾਂ ਕਰਦੇ ਵੀ ਘੁੱਟ ਪਿੱਛੇ ਵੀ ਲੱਗੀ ਮੇਰੀ ਤਾਂ।
ਚੱਲ ਚੱਲ ਓਏ ਇੰਦਰਜੀਤ, ਹੈਲੋ, ਨਾਲੀ ਸਾਫ਼ ਕਰ, ਨਾਲੀ ਨਾਲੀਆਂ ਸਾਫ਼ ਕਰ ਗਾਇਸ, ਨਾਲੀ ਸਾਫ਼ ਕਰ।
ਆਹ ਤਾਂ ਐਂ ਕਰਾਂਗੇ। ਹਾਂ, ਨਾਲੀਆਂ ਦਾ ਗਾਇਸ, ਨਾਲੀਆਂ 'ਚ ਮੈਂ ਝਾੜੂ ਮਾਰਤਾ ਦੋ ਵਾਰੀ ਗਾਇਸ।
ਕਹਿੰਦੇ ਪਾਣੀ ਮਾਰ, ਪਾਣੀ। ਹੈਲੋ,
ਸੁੰਦਰ ਸੁੰਦਰ ਪਰ ਪਾਣੀ ਮਾਰ। ਨਗਰ ਕੀਰਤਨ ਵਾਲੀ ਸਫਾਈ ਇਕੱਠ ਕੋਈ ਕਰ ਦੇਣੀ ਅੱਜ।
ਨਗਰ ਕੀਰਤਨ ਵਾਲੇ ਤਾਂ ਦਾਲ ਆਉਣੀ ਆ।
ਹਾਂ, ਉਦੋਂ ਪਹਿਲਾਂ ਪਹਿਲਾਂ ਨਿਮੇੜ ਦੇ ਗਿਆ ਹਾਂ, ਨਹੀਂ ਤਾਂ ਫੇਰ ਨਹੀਂ ਦਾਲ ਰੋਟੀਆਂ ਫਸਣਗੀਆਂ ਮਾਲ ਪੂੜੇ। ਤੂੰ ਪਹਿਲਾਂ ਪਹਿਲਾਂ ਚੱਕ ਦਿਓ ਕੰਮ ਨੂੰ। ਵਾਹ ਜੀ ਵਾਹ, ਕਰਦੀਆਂ ਸਫਾਈਆਂ ਇਹ ਬਹਾਨੇ ਨਾਲ ਹੀ ਹੁੰਦੀਆਂ ਹੁੰਦੀਆਂ ਸਫਾਈਆਂ ਬਾਈ।
ਤੇ ਇਹ
ਜੇ ਨਾ ਕੱਲ ਨੂੰ ਪਾਠ ਹੁੰਦਾ ਤਾਂ ਐਂ ਹੀ ਰਹਿਣਾ ਸੀ ਪ੍ਰੋਗਰਾਮ।
ਆਈ ਰਹਿੰਦੇ ਆ ਮਗਰ ਪ੍ਰੋਗਰਾਮ ਦਿਖਾ ਵੀ ਮਗਰ ਕੀ ਆ।
ਸਹੀ ਗੱਲ ਆ, ਬੋਲਣ ਵਾਲੇ ਬਾਹਲੇ ਹੁੰਦੇ ਆ।
ਆ ਕਿਵੇਂ ਪਿੱਚ ਕੋ
ਟੂ ਵਿੱਚ ਗੋ ਆ। ਚੱਲ ਹੁਣ ਉੱਥੋਂ ਰੱਖ ਕੇ ਮਿੱਟੀ ਭਰ ਕੇ ਲੈ ਕੇ ਆਉਣੀ ਆ।
ਮਿੱਟੀ ਭਰ ਲਿਆਵਾਂਗੇ ਉੱਥੇ ਤਾਂ ਪਾ ਲਿਆ, ਪੱਥਰ ਰੱਖਾਂਗੇ ਯਾਰ।
ਵਾਹ ਜੀ। ਆਹੋ, ਠਾਠ ਵਾਲਾ ਪ੍ਰੋਗਰਾਮ ਵੀ ਚੱਲ ਪਿਆ, ਇਹਦਾ ਬਹਾਨੇ ਨਾਲ ਹੀ ਹੋਇਆ ਕੰਮ ਅੱਜ।
ਹੋਰ ਯਾਰ ਬਾਬੇ ਦਾ
ਜੇ ਨਾ ਕਰਦੇ ਤਾਂ ਨਾ ਹੀ ਕਰਦੇ, ਬਸ ਰਹਿਣਾ।
ਫੇਰ ਨਹੀਂ ਨਹੀਂ ਆਉਣਾ।
ਹਾਂ, ਐਵੇਂ ਡੰਡ ਪਾਈ ਜਾਊਗੀ, ਉਹਨੇ ਦੇਖਣਾ ਨਹੀਂ ਪਿਆ। ਸਹੀ ਗੱਲ ਆ। ਵਿਆਹ ਦੇਖ ਕੇ ਰੱਜ ਪੁੱਜ ਗਿਆ, ਉਹਦੇ ਪਕੌੜੇ ਫਿਰਦੇ ਆ ਉਹਦੇ ਢਿੱਡ ਦੇ ਮੂਹਰੇ ਭੱਜਦੇ, ਟਿੱਕੀਆਂ ਟੁੱਕੀਆਂ ਸਾਰਾ ਕੁਛ। ਦੀਪੇ ਤੂੰ ਨਹੀਂ ਗਿਆ ਵਿਆਹ ਤੇ? ਓ ਜਾ, ਤੈਨੂੰ ਨਹੀਂ ਲੈ ਕੇ ਜਾਂਦੀ ਫਿਰ।